ਪਿੰਡ ਤੂਤ ਦੀ ਸੰਗਤ ਨੇ ਮਾਘੀ ਦਾ ਇੱਥੇ ਲੰਗਰ ਲਾਇਆ ਸੀ। ਬਾਬਾ ਬੋਹੜ ਸਿੰਘ ਛਾਪੜੀ ਸਾਹਿਬ ਗੁਰਦੁਆਰਾ ਪਿੰਡ ਤੂਤ, ਤਾਂ ਉਹਨਾਂ ਦੀ ਰਹਿਨਮਾਈ ਹੇਠ ਸੰਗਤਾਂ ਸੇਵਾ ਕਰ ਰਹੀ ਹੈ। ਦੇਖੋ, ਆਉਂਦੀਆਂ ਜਾਂਦੀਆਂ ਸੰਗਤਾਂ ਨੂੰ ਜਲ ਪਾਣੀ ਛਕਾਉਂਦੇ ਨੇ ਮਾਘੀ ਮੇਲੇ ਤੇ। ਬੜੀ ਸ਼ਰਧਾ ਦੀ ਭਾਵਨਾ ਨਾਲ ਜਿਹੜਾ ਇਹ ਹਰ ਸਾਲ ਦੀ ਤਰ੍ਹਾਂ ਲੰਗਰ ਲਾਇਆ ਜਾਂਦਾ ਪਿੰਡ ਆਪਣੇ ਚੁੱਗੇ ਵਾਲੇ ਮੋੜ ਤੇ। ਤਾਂ ਵੱਧ ਤੋਂ ਵੱਧ ਸੰਗਤਾਂ ਪਿੰਡ ਤੂਤ ਛਾਪੜੀ ਸਾਹਿਬ ਗੁਰਦੁਆਰਾ ਪਹੁੰਚੋ, ਪਹੁੰਚ ਕੇ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰੋ। ਬੜਾ ਇੱਕ ਇਤਿਹਾਸਕ ਗੁਰਦੁਆਰਾ ਹੈ ਤੇ ਬਾਕੀ ਬਾਬਾ ਬੋਹੜ ਸਿੰਘ ਜੀ ਇੱਥੇ ਅਮ, ਸੇਵਾ ਕਰਦੇ ਨੇ। ਗੁਰਦੁਆਰਾ ਸਾਹਿਬ ਬਹੁਤ ਹੀ ਚੰਗੇ ਅ, ਨਿਸ਼ਾਨ ਨੇ। ਤਾਂ ਬੇਨਤੀ ਸੰਗਤਾਂ ਨੂੰ ਵੱਧ ਤੋਂ ਵੱਧ ਪਹੁੰਚੋ, ਪਹੁੰਚ ਕੇ ਤੇ ਆਪਦਾ ਆਨੰਦ ਮਾਣੋ ਤੇ ਮਹਾਰਾਜ ਦੇ ਦਰਸ਼ਨ ਕਰੋ। ਦਰਸ਼ਨ ਦਿਦਾਰੇ ਕਰਨੇ ਬੜੇ ਜ਼ਰੂਰ ਨੇ। ਬਾਕੀ ਇੱਥੇ ਬਾਬਾ ਬੋਹੜ ਸਿੰਘ ਨੇ ਜਿਹੜਾ ਵੇਖੋ ਜੀ ਕ- ਸਕੂਲ ਵੀ ਬੱਚਿਆਂ ਵਾਲਾ, ਬੜੀ ਚੰਗੀ ਪੜ੍ਹਾਈ ਤੇ ਬੱਚਿਆਂ ਨੂੰ ਕੀਰਤਨ ਵੀ ਗੁਰਬਾਣੀ ਨਾਲ ਵੀ ਜੋੜਿਆ ਜਾਂਦਾ। ਇਸ ਕਰਕੇ ਇੱਦਾਂ ਦੇ ਜਿਹੜੇ ਸਕੂਲ ਨੇ ਜਿਨ੍ਹਾਂ ਦੇ ਬਾਬਿਆਂ ਦੇ, ਉਹਨਾਂ ਨਾਲ ਬੱਚਿਆਂ ਨੂੰ ਵੱਧ ਤੋਂ ਵੱਧ ਦਾਖਲੇ ਦਿਓ। ਤੇ ਬਾਕੀ ਤੁਸੀਂ ਦੇਖਦੇ ਪਏ ਹੋ ਵੀ ਕਿੱਡਾ ਆਨੰਦ ਨਾਲ ਸੰਗਤਾਂ ਲੰਗਰ ਛਕਦੀਆਂ ਪਈਆਂ। ਪ੍ਰਸ਼ਾਦ, ਮਿੱਸੇ ਪ੍ਰਸ਼ਾਦੇ, ਅਮ ਰੋਟੀ, ਦਾਲ, ਵਧੀਆ ਚੱਲਦਾ ਲੰਗਰ ਤੇ ਮਹਾਰਾਜ ਚੜ੍ਹਦੀ ਕਲਾ ਰੱਖੇ। ਸ਼ੇਅਰ ਕਰ ਦਿਓ ਗਾਂਹ ਦੀ ਗਾਂਹ।